ਬਾਈ ਜੀ, ਰੌਣਕ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਹਰਦੀਪ ਦੇ ਘਰੋਂ ਆ, ਪਿੰਡ ਬਾਂਡੀ, ਜ਼ਿਲ੍ਹਾ ਬਠਿੰਡਾ। ਕੰਮ ਬਾਈ ਦਾ ਵਪਾਰ ਦਾ ਤਸੱਲੀ ਜੀ ਵਾਲਾ ਕੰਮ ਆ ਤੇ ਮੁੱਲ ਆ ਜਿਹੜਾ ਬਿਲਕੁਲ ਜਾਇਜ਼ ਮੁੱਲ ਰਹੂਗਾ। ਉਹ ਕੰਮ ਨਹੀਂ ਹੈਗਾ ਵੀ ਮੰਡੀਆਂ ਵਾਲਾ ਬਾਈ ਮੁੱਲ ਕਰੂ ਤੇ ਬਾਅਦ ਚੋਂ ਪਸ਼ੂ ਪੰਜਾਹ ਪੰਜਾਹ ਹਜ਼ਾਰ ਘੱਟ ਕੇ ਜਾਂ ਇੱਧਰ ਉੱਧਰ ਕਰਕੇ ਵੇਚੂਗਾ।
ਹਾਂਜੀ।
ਤਿੰਨ ਨਗ ਹੋਣਗੇ, ਦੋ ਦੋਸਤੋ ਸੂਆਂ ਸਵਾਂਗਾਂ ਆ ਗਈਆਂ, ਇੱਕ ਬਾਈ ਜੀ ਹੈਗੀ ਆਹ ਮੱਝ ਸੂਣ ਵਾਲੀ।
ਸੂਣ।
ਆ ਜਾਓ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਦੋ ਤਰੀਕ ਦਸਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ। ਹਰਦੀਪ ਬਾਈ, ਇੱਕ ਨੰਬਰ ਇਹ ਤੋਂ ਕਰ ਲਈਏ ਸ਼ੁਰੂ?
ਹਾਂਜੀ ਹਾਂਜੀ ਬਾਈ।
ਪਹਿਲਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ ਬਾਈ ਆਪਣਾ ਬਾਹਠ ਅੱਠ ਸੌ ਛੱਤੀ ਬਾਨਵੇਂ ਨੌ ਸੌ ਇਕਾਨਵੇਂ।
ਹੂੰ ਤੇ ਪਿੰਡ ਆ ਗਿਆ ਬਾਂਡੀ, ਆਸੇ-ਪਾਸੇ ਕਿਹੜੇ ਪਿੰਡ ਆਪਣੇ?
ਆਪਣੇ ਜੱਸੀ ਬਾਗ ਵਾਲੀ ਵੀਰੇ, ਇੱਥੋਂ ਬਠਿੰਡਾ ਡੱਬ ਵਾਲੀ ਰੋਡ ਤੋਂ ਨੇੜੇ ਰਹਿ ਜਾਂਦਾ।
ਠੀਕ ਆ।
ਤੇ ਨਾਲ ਰੁਲਦੂ ਵਾਲਾ ਆ ਗਿਆ, ਪਥਰਾਲਾ ਆਪਣੇ ਨੇੜੇ ਆ ਪਿੰਡ ਸਾਰੇ।
ਠੀਕ ਆ ਠੀਕ ਆ। ਆਹਾ ਮੱਝ ਇੱਕ ਨੰਬਰ ਤੇ ਇਧਰੋਂ ਸ਼ੁਰੂ ਕਰ ਦਈਏ ਹਨਾ?
ਹਾਂਜੀ ਬਾਈ।
ਇਹ ਗੱਭਣ ਆ ਗਈ ਵੀਰੇ?
ਇਹ ਗੱਭਣ ਆ ਬਾਈ।
ਆਹ ਦੇਖੋ ਬਾਈ ਮੱਝ ਦਾ ਲੇਵਾ ਲੂਵਾ, ਹਵਾਨਾ ਦੇਖੋ ਜੋਸ਼ ਵਾਲਾ ਪੂਰਾ ਐਨ ਫਿਕਸ ਲੇਵੇ ਦੀ, ਚਵਾਈ ਵਾਲੇ ਸੋਹਣੇ ਥਣ ਆ। ਬਾਈ ਕੰਮ ਆਪਣਾ ਵਪਾਰ ਦਾ ਹਨਾ?
ਹਾਂ, ਵਪਾਰ ਦਾ ਬਾਈ, ਐਵੇਂ
ਰੂਟੀਨ 'ਚ ਹੀ ਮੱਝਾਂ ਹੀ ਆਉਂਦੀਆਂ ਕਿ ਗਾਵਾਂ ਗੋਵਾਂ ਵੀ ਲਿਆਉਂਦੇ?
ਗਾਵਾਂ ਦਾ ਵੀ ਬਈ, ਮੱਝਾਂ ਦਾ ਵੀ, ਇਹ ਦੋਨੇ ਹੀ ਚੱਲਦਾ।
ਹਾਂ,
ਤੇ ਵੀ ਐ ਨਹੀਂ ਵੀ ਲੋਕਾਂ ਨੂੰ ਮੁੱਲ ਕਰ ਲਈਏ ਆਪਾਂ ਦੁੱਗਣੇ ਮੁੱਲ, ਆਪਾਂ ਜਾਇਜ਼ ਹੀ ਦੱਸਾਂਗੇ ਤੁਹਾਨੂੰ।
ਠੀਕ ਆ, ਸਹੀ ਗੱਲ ਆ ਵੀਰੇ। ਚਲੋ ਹਰੇਕ ਭਰਾ ਹਨਾ ਯਾਰ ਆਪਦਾ ਘਰ ਮਾਰਾ ਤੁਰਿਆ ਫਿਰਦਾ, ਚਾਰ ਪੈਸੇ ਇਹਨਾਂ ਨੂੰ ਵੀ ਬਚਣ ਬੰਦੇ ਨੂੰ।
ਹਾਂ ਹਾਂ,
ਗੱਲ ਕਰ ਵਾਜਬ ਜਾਂ ਜਾਇਜ਼ ਜੇ ਮੁੱਲ 'ਚ ਕੰਮ ਹੋਵੇ। ਕਿੰਨੇ ਦੁੱਧ ਦੀ ਗਾਰੰਟੀ ਤੇ ਤੇਰੇ ਕੋਲੇ ਆਈ ਹੋਈ?
ਦੁੱਧ ਦੀ ਬਈ ਆਪਣੇ ਕੋਲ ਆਈ ਆ ਅਠਾਰਾਂ ਕਿਲੋ ਦੀ ਗਾਰੰਟੀ ਤੇ, ਪਰ ਆਪਾਂ ਇਹਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ, ਕਿਉਂ ਗੱਭਣਾ ਜੇ ਤਾਂ ਹੋਵੇ ਸੂਈ ਫੇਰ ਤਾਂ ਆਪਾਂ ਚਵਾ ਕੇ ਦੇ ਦਾਂਗੇ।
ਅੱਛਾ, ਹਾਂ ਹਾਂ ਹਾਂ,
ਹੁਣ ਇਹ ਮੈਂ ਸੂਈ ਆ ਜਿਵੇਂ ਆ ਪਰਲੀ, ਇਹਦੇ ਥੱਲੇ ਗਿਆਰਾਂ ਕਿਲੋ ਤਿਆਰ ਆ ਤੇ ਆਪਾਂ ਚਾਰ ਡੰਗ ਆਖੇ ਪੰਜ ਡੰਗ ਆਖੇ ਉਹਨੇ ਟਾਈਮ ਚਵਾ ਦਾਂਗੇ।
ਠੀਕ ਆ। ਇਹ ਹੈਗੀ ਆ ਹੁਣ ਗੱਭਣ, ਦਿਨ ਕਿੰਨੇ ਰਹਿੰਦੇ ਆ ਇਹਦੇ?
ਹਾਂ, ਦਿਨ ਇਹਦੇ ਬਈ ਤਿੰਨ ਚਾਰ ਦਿਨ ਰਹਿੰਦੇ ਆ ਜੀ।
ਤਿੰਨ ਚਾਰ ਦਿਨ ਰਹਿੰਦੇ ਆ।
ਹਾਂ
ਬਾਕੀ ਇਹਨੂੰ ਖੋਲ ਲਾ ਦੋਸਤਾ, ਤੋਰ ਕੇ ਮੈਂ ਤੁਹਾਨੂੰ ਇੱਕ ਨੰਬਰ ਤੋਂ ਦੋਸਤੋ ਦਿਖਾ ਦੂੰ, ਤਿੰਨੇ ਨਗ ਤੋਰ ਕੇ ਦਿਖਾਊਂ।
ਹਾਂ ਬਈ,
ਮੁੱਲ ਵੀਡੀਓ ਦੇ ਵਿੱਚ ਹੋਊ, ਨੰਬਰ ਬਾਈ ਦਾ ਹਰਦੀਪ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਲੈ ਕਰਮ ਵਾਲੀ ਤੁਸੀਂ ਇੱਕ ਨੰਬਰ ਤੇ ਆਹ ਚੈੱਕ ਕਰੋ, ਗੱਭਣ ਹੈਗੀ ਆ। ਦੁੱਧ ਮਾਲਕਾਂ ਨੇ ਤਾਂ ਬਾਈ ਨੂੰ ਬਹੁਤ ਸੋਹਣਾ ਦੱਸਿਆ, ਬਾਕੀ ਦੁੱਧ ਤੁਹਾਨੂੰ ਨਾ ਮੱਝ ਦੀ ਜਦੋਂ ਕੁਆਲਿਟੀ ਚੈੱਕ ਕਰੋਗੇ ਤੁਹਾਨੂੰ ਆਪ ਹੀ ਦੱਸ ਦੂਗੀ ਮੈਂ ਕਿੰਨੇ ਕੁ ਦੁੱਧ ਵਾਲੀ ਆ। ਕੱਦ ਦਰਮਿਆਨਾ ਦੋਸਤੋ, ਤੇ ਜਿਹੜਾ ਥੱਲੇ ਆ ਨਾ ਲੇਵਾ, ਜਿਹੜੀ ਚੀਜ਼ ਨੇ ਦੁੱਧ ਦੇਣਾ ਉਹ ਤੁਸੀਂ ਭਾਂਡਾ ਚੈੱਕ ਕਰ ਲਓ ਪਸ਼ੂ ਦਾ, ਬਹੁਤ ਸੋਹਣਾ। ਇੱਕ ਗੇੜਾ ਬਾਈ ਬਣੇ ਹੋਰ ਦਬਾ ਉਧਰ ਨੂੰ, ਉਧਰ ਹੀ ਘੁਮਾ ਲਾ, ਉਧਰ ਹੀ, ਹਾਂ ਹਾਂ ਪਰੇ ਨੂੰ ਲੈ ਜਾ।
ਲੈ ਲੈ
ਆਹ ਲੈ ਬਾਈ ਕਰੋ ਚੈੱਕ, ਆਹ ਦੇਖੋ ਬਾਈ ਲੇਵਾ ਪੂਰਾ ਜੋਸ਼ ਵਾਲਾ ਲੇਵਾ ਗਾ। ਹਜੇ ਸੂਣ ਦੇ ਹਰਦੀਪ ਕਿੰਨੇ ਕੁ ਦਿਨ ਲੈ ਜੂਗੀ?
ਲੈ ਜੂ ਬਈ ਤਿੰਨ ਚਾਰ ਦਿਨ।
ਤਿੰਨ ਚਾਰ ਦਿਨ ਵੀਰ ਕਹਿੰਦਾ ਲੈ ਜੂਗੀ। ਜਿਹੜੇ ਹਿਸਾਬ ਨਾਲ ਥੱਲੋਂ ਆ ਵੀਰੇ ਦੁੱਧ ਆਪਾਂ ਅਠਾਰਾਂ ਨਹੀਂ ਕਹਿੰਦੇ, ਵੀਹ ਨਹੀਂ ਕਹਿੰਦੇ, ਗੱਲ ਕਰ।
ਹਾਂ, ਆਪਣੇ ਤਾਂ ਵੀਰੇ ਲਿਹਾਜ਼ ਵਾਲੇ ਬੰਦੇ ਕੋਲ ਆਈ ਅਠਾਰਾਂ ਦੀ, ਉਹਨੇ ਗਾਰੰਟੀ ਲਈ ਆ, ਪਰ ਗਾਂ ਅੱਗੇ ਦੀ ਸੇਵਾ ਐ ਨਹੀਂ ਪਤਾ ਅਠਾਰਾਂ ਦਾ ਵੀਹ ਵੀ ਕਰ ਜੇ।
ਹੂੰ ਹੂੰ ਹੋ ਸਕਦਾ ਭਾਈ ਪੰਦਰਾਂ ਦੇ ਵੀ ਰਹਿ ਜੇ, ਹੈਂ ਐਵੇਂ ਆਪਾਂ ਅਗਲੇ ਨੂੰ ਕਹਿ ਦਈਏ ਵੀ
ਹਾਂ, ਉਹ ਸੇਵਾ ਨਾਲ ਬਈ ਗਾਂ। ਜੇ ਆਪਣੇ ਕੋਲ ਸੂਈ ਹੁੰਦੀ ਫੇਰ ਆਪਾਂ ਅਠਾਰਾਂ ਕਿਲੋ ਚਵਾ ਕੇ ਦਿੰਦੇ ਬਈ।
ਹਾਂ। ਆਹ ਤੁਸੀਂ ਬਾਈ ਲੇਵਾ ਚੈੱਕ ਕਰ ਲਓ, ਆਹ ਕਰੋ ਚੈੱਕ ਵੀਰੇ। ਹੂੰ ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਹੀ ਕਰਾ ਦਿੰਦੇ ਆ। ਕੀ ਮੁੱਲ ਰਹੂਗਾ ਹਰਦੀਪ ਵੀਰੇ?
ਮੁੱਲ ਬਾਈ ਦਾ ਰਹੂਗਾ ਇੱਕ ਵੀਹ, ਮੌਕੇ ਤੇ ਮਾਨਤਾਨ ਹੋ ਜਾਊਗਾ ਥੋੜਾ ਬਹੁਤ।
ਇੱਕ ਇੱਕ ਲੱਖ ਵੀਹ ਚੋਂ।
ਹਾਂਜੀ ਬਾਈ।
ਠੀਕ ਆ, ਇੱਕ ਲੱਖ ਵੀਹ ਹਜ਼ਾਰ ਦੋਸਤੋ ਨੰਬਰ ਇੱਕ ਵਾਲੀ ਦਾ ਮੁੱਲ ਆ। ਇਹਦੇ ਚੋਂ ਕੋਈ ਫਿਕਸ ਕੰਮ ਨਹੀਂ ਹੁੰਦਾ, ਜਾਇਜ਼ ਮਾਰਜਨ ਮਾੜਾ ਮੋਟਾ ਅਗਲਾ ਕਰ ਹੀ ਦਊਗਾ ਹਨਾ, ਜਿਹੜਾ ਭਰਾ ਆਉਂਦਾਗਾ।
ਹਾਂ, ਸੂਆ ਇਹਨੇ ਤੀਜਾ ਸੂਣਾ ਬਾਈ, ਦਿਨ ਤਿੰਨ ਚਾਰ ਦਿਨ ਪਏ ਹਜੇ ਬਾਈ।
ਸੂਆ ਤੀਜਾ, ਦਿਨ ਕਿੰਨੇ ਰਹਿੰਦੇ ਸੀ? ਤਿੰਨ ਚਾਰ ਦਿਨ।
ਹਾਂ, ਬਣੂ ਬਹੁਤ ਜੇ ਮੈਂ ਬਾਈ।
ਠੀਕ ਠੀਕ ਆ ਠੀਕ ਆ। ਨੰਬਰ ਦੋ ਤੇ ਆ ਹਰਦੀਪ ਵੀਰੇ, ਇਹ ਕਿੰਨਵਾਂ ਸੂਆ ਸੂਈ ਹੋਈ ਹੈ?
ਇਹ ਤੀਜਾ ਸੂਆ ਸੂਈ ਆ, ਮਗਰ ਇਹਦੇ ਕੱਟੀ ਆ ਬਾਈ।
ਪਿੱਛੇ ਇਹਦੇ ਕੱਟੀ ਆ ਗਈ।
ਹਾਂ, ਦਸ ਬਾਰਾਂ ਦਿਨਾਂ ਦੀ ਸੂਈ ਆ।
ਹੂੰ, ਅੱਖਾਂ ਜੀਆਂ।
ਦੁੱਧ ਹੁਣ ਇਹਦੇ ਥੱਲੇ ਗਿਆਰਾਂ ਕਿਲੋ ਆਪਾਂ ਬਾਈ ਚਵਾ ਕੇ ਦੇ ਦਾਂਗੇ। ਤਿੰਨ ਚਡੰਗ ਆਖੇ ਅਗਲਾ, ਚਾਰ ਡੰਗ, ਜਿੰਨਾ ਟਾਈਮ ਅਗਲੇ ਤਸੱਲੀ ਨਹੀਂ ਹੁੰਦੀ ਬਾਈ ਉਹਨਾਂ ਟਾਈਮ ਚੋਲੇ।
ਹੂੰ ਹੂੰ ਹਾਂ, ਆਪਣੇ ਘਰੇ ਬਾਈ ਕਹਿੰਦਾ ਚਾਰ ਡੰਗ ਚੋਲੇ ਚਾਹੇ।
ਹਾਂ
ਜਿਹੜੀ ਵੀਡੀਓ ਆ ਨਾ ਵੀਰੇ, ਉਹ ਤਕਰੀਬਨ ਦੁਪਹਿਰ ਦੇ ਗਿਆਰਾਂ ਵੱਜ ਗਏ, ਗਿਆਰਾਂ ਤੋਂ ਬਾਰਾਂ।
ਹਾਂ, ਜਮਾ ਖਾਲੀ ਕੀਤੀਆਂ ਹੋਊਗਾ ਬਾਈ ਅੱਜ,
ਇੱਕ ਮਿੰਟ, ਟਾਈਮ ਕਿੰਨਾ ਹੋ ਖੜ ਜਾ। ਇੱਕ ਇੱਕ ਵੱਜ ਗਿਆ ਵੀਰੇ ਬਿਲਕੁਲ ਦੁਪਹਿਰ ਦਾ, ਜਮਾ ਖਾਲੀ ਕਰੀਆਂ, ਕੋਈ ਦੁੱਧ ਰੋਕ ਕੇ ਵੀਡੀਓ ਬਣਾਉਣ ਵਾਲਾ ਕੰਮ ਨਹੀਂ, ਜਮਾ ਧਾਰ ਧਾਰ ਕੱਢੀ ਪਈ ਆ, ਦੇਖ ਲਓ।
ਕੋਈ ਰੋਕ ਕੇ ਨਹੀਂ ਬਣਾਈ ਬਾਈ।
ਤੇ ਦੁੱਧ ਹੁਣ ਇਹਦਾ ਗਿਆਰਾਂ ਕਿਲੋ ਚਵਾ ਦਾਂਗੇ ਖੁੱਲ੍ਹਾ ਡੁੱਲਾ।
ਗਿਆਰਾਂ ਕਿਲੋ ਚਵਾ ਕੇ ਦੇਵਾਂਗੇ ਬਾਈ, ਦੋ ਟਾਈਮ ਚੋਵੇ, ਤਿੰਨ, ਜਿੰਨਾ ਟਾਈਮ ਆਖੇ।
ਸੂਆ ਤੀ ਸੂਆ ਤੀਜਾ, ਬੱਚਾ ਕੱਟੀ ਹੈ ਪਿੱਛੇ।
ਹਾਂ, ਮਗਰ ਕੱਟੀ ਬੜੀ ਚੰਗੀ ਆ ਬਾਈ। ਆਹ ਦੇਖੋ ਦੁੱਧ ਦੀ ਪਲੀ ਆ ਕੱਟੀ,
ਹੂੰ ਹੂੰ ਆਹ ਦੇਖੋ ਬਈ, ਕੱਟੀ ਚੈੱਕ ਕਰ ਲਓ।
ਰਾਵੀ ਨਸਲ ਦੀ ਆ।
ਹਾਂ, ਇਹਨੂੰ ਤੋਰ ਬਈ, ਨੰਬਰ ਦੋ ਵਾਲੀ ਨੂੰ ਤੋਰ ਲਾ। ਮੁੱਲ ਵੀਡੀਓ ਦੇ ਵਿੱਚ ਹੀ ਕਰਵਾ ਦੂੰਗਾ ਵੀਰੇ। ਜਿਹੜੇ ਵੀ ਸੱਜਣ ਪਿਆਰੇ ਨੂੰ ਪਸੰਦ ਆਉਂਦੀ ਆ ਤਾਂ ਕੋਲੇ ਆਇਆ ਕਰੋ, ਪਸ਼ੂ ਆਪਾਂ ਤਸੱਲੀ ਨਾਲ ਖਰੀਦਣਾ ਹੁੰਦਾ ਤੇ ਬਾਅਦ ਚੋਂ ਆਪਾਂ ਅਗਲੇ ਨੂੰ ਕਹੀ ਜਾਈਏ ਹਨਾ, ਉਹ ਗੱਲ ਜੀ ਨਹੀਂ ਬਣਦੀ। ਬਾਕੀ ਤੁਸੀਂ ਆਹ ਮੌਕੇ ਤੇ ਚੈੱਕ ਕਰ ਲਓ। ਹੁਣ ਤੀਜਾ ਸੂਆ, ਗਿਆਰਾਂ ਕਿਲੋ ਦੁੱਧ ਬਾਈ ਕਹਿੰਦਾ ਆਪਣੇ ਘਰੇ ਜਿਵੇਂ ਮਰਜ਼ੀ ਚਾਰ ਡੰਗ ਚੋਲਿਓ। ਆ ਲੈ ਤੁਸੀਂ ਕਰ ਲਓ ਚੈੱਕ, ਮੁੱਲ ਬਿਲਕੁਲ ਵਾਜਬ ਰਹੂਗਾ, ਕੋਈ ਬਾਹਲੇ ਫਰਕ ਵਾਲਾ ਮੁੱਲ ਨਹੀਂ ਕਰਾਉਂਦੇ ਬਾਈ ਤੋਂ। ਹਾਂ ਹਾਂ, ਕਮਾਲ ਆ ਬਈ, ਕਮਾਲ ਆ। ਦੇਖੋ ਬਾਈ, ਕਰ ਲਓ, ਤੁਹਾਨੂੰ ਮੈਂ ਲੇਵਾ ਚੈੱਕ ਕਰਾ ਦਿੰਦਾ ਮੱਝ ਦਾ। ਇੱਕ ਵੱਜ ਗਿਆ ਦੁਪਹਿਰ ਦਾ, ਕੋਈ ਦੁੱਧ ਰੋਕਣ ਵਾਲਾ ਕੰਮ ਨਹੀਂ ਵੀ ਦੁੱਧ ਰੋਕ ਕੇ ਜੇ ਵੀਡੀਓ ਬਣਾਈ ਜਾਓ, ਭਰ ਭਰ ਕੇ ਲੇਵੇ ਆਪਾਂ ਘਰੇ ਮੰਡੀਆਂ ਬਣਾਉਣਗੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂ ਬਾਈ। ਹਾਂ, ਉਹ ਕੰਮ ਨਹੀਂਗਾ ਬਾਈ, ਜਿਵੇਂ ਵੀਡੀਓਆਂ ਤੇ ਕੋਈ ਹੁਣ ਠੀਕ ਹੈ ਹਰਿਆਣੇ ਦਾ ਨਾਂ ਲੈ ਲਿਆ, ਆਖੀ ਦਾ ਡੇਢ ਲੱਖ ਦੀ ਵੇਚ ਦਿਆਂਗੇ, ਐ ਵੇਚ ਦਾਂਗੇ।
ਹਾਂ ਹੂੰ ਕੋਈ ਨਾ।
ਹਰਿਆਣੇ 'ਚ ਕਿਹੜਾ ਬਾਈ ਮੱਝਾਂ ਦੀ ਫੈਕਟਰੀ ਲੱਗੀ ਆ।
ਹੂੰ ਆਹ ਦੇਖੋ ਬਈ, ਬੰਨ ਲਾ ਵੀਰੇ, ਬੰਨ ਲਾ। ਕੋਈ ਨਾ ਕੋਈ ਨਾ, ਇੱਥੇ ਹੀ ਆ ਪੁੱਤ, ਤੇਰੀ ਕੱਟੀ ਵੀ ਇੱਥੇ ਹੀ ਐ, ਆਹ ਖੜੀ ਆ। ਹਰਦੀਪ ਬਾਈ, ਇਹਦਾ ਕੀ ਭਾਅ ਕਰਦਾ?
ਭਾਅ ਇਹਦਾ ਬਾਈ ਜਾਇਜ਼ ਹੀ ਕਰਾਂਗੇ ਆਪਾਂ, ਜਿਹਦੇ ਬਸ ਪੰਜ ਸੌ ਹਜ਼ਾਰ ਦਾ ਮਾਨ ਤਾਨ ਹੋਊਗਾ, ਛਿਆਸੀ ਹਜ਼ਾਰ ਰੁਪਏ ਮੁੱਲ ਆ ਬਾਈ ਦਾ।
ਛਿਆਸੀ ਹਜ਼ਾਰ।
ਹਾਂ ਬਾਈ,
ਨੰਬਰ ਦੋ ਵਾਲੀ ਦਾ ਦੋਸਤੋ ਜਮਾ ਜਾਇਜ਼ ਬਾਈ ਨੇ ਮੁੱਲ ਕਰਿਆ, ਛਿਆਸੀ ਹਜ਼ਾਰ ਰੁਪਇਆ ਮੁੱਲ ਆ। ਇਹਦੇ ਚੋਂ ਵੀ ਮਾੜਾ ਮੋਟਾ ਉੱਨੀ ਇੱਕੀ ਇੱਧਰ ਉੱਧਰ ਮਾੜਾ ਮੋਟਾ ਹੋ ਜੂ।
ਹਜ਼ਾਰ ਕੋਈ ਪੰਜ ਸੌ ਬਸ ਛੋੜ ਕਰਾਂਗੇ, ਪੰਜ ਸੌ ਬਾਈ, ਬਸ ਜਿਹੜੀ ਗੱਲ ਆ ਕਿ ਨਹੀਂ।
ਠੀਕ ਆ ਠੀਕ ਆ ਠੀਕ ਆ ਬਾਈ, ਐਵੇਂ
ਮੁੱਲ ਕਰਾਉਣ ਨੂੰ ਲੋਕਾਂ ਕੋ ਕਰਾ ਲਓ, ਨੱਬੇ ਕਰਾ ਲਓ, ਲੱਖ ਕਰਾ ਲਓ, ਕਿੰਨਾ ਕਰਾਈ ਚੱਲੋ।
ਉਹਦਾ ਕੋਈ ਫਾਇਦਾ ਨਹੀਂ ਨਾ ਫਿਰ।
ਹਾਂ, ਸਾਫ ਪੱਧਰੀ ਗੱਲ ਕਰੋ ਬਾਈ ਅਗਲੇ ਨਾਲ।
ਸਹੀ ਹੈ, ਬਿਲਕੁਲ ਸਹੀ ਹੈ ਵੀਰੇ। ਹੂੰ ਨੰਬਰ ਤਿੰਨ ਤੇ ਹਰਦੀਪ, ਕਿੰਨਵਾਂ ਸੂਆ ਸੂਈ ਹੋਈ ਹੈ?
ਇਹ ਦੂਜਾ ਸੂਆ ਸੂਈ ਆ ਬਾਈ, ਰਾਤ ਹੀ ਸੂਈ ਆ,
ਦੂਜਾ ਸੂਆ ਸੂਈ ਆ, ਰਾਤ ਹੀ ਝੋਟੀ ਸੂਈ ਹੋਈ ਹੈ ਦੋਸਤ।
ਜਮਾ ਖਾਲੀ ਕੀਤੀ ਆ ਬਾਈ ਹੁਣ।
ਆ ਦੇ ਇਹ ਥੋੜਾ ਬਗਾਨੇ ਤੋਂ ਕਰਦੀ ਹੈ ਕਿ ਉਹ ਛਾਲਾ ਮਾਰਦੀ ਹੈ?
ਹਾਂ, ਉਪਰਾ ਕਰਦੀ ਆ ਥੋੜਾ, ਕਟਰੂ ਦਾ ਕਰਦੀ ਆ ਨਾ, ਤੇ ਨੇੜੇ ਹੋ ਗਏ ਸੀ।
ਹੂੰ, ਚੱਲ ਇਹਨੂੰ ਵੀ ਬਾਈ ਖੋਲ ਕੇ ਤੋਰ ਲੈ ਇੱਧਰ ਨੂੰ। ਬੱਚਾ ਦੋਸਤੋ ਇਹਦੇ ਪਿੱਛੇ ਵੀ ਕੱਟੀ ਆ, ਰਾਤ ਹੀ ਬਾਈ ਕਹਿੰਦਾ ਆਹ ਦੇਖੋ ਸੂਈ ਆ। ਹੂੰ, ਆਹ ਕੱਟੀ ਆ। ਕਿੰਨਾ ਕੁ ਬੋਲਾ ਬੋਲਾ ਕੱਢਿਆ ਖਾਲੀ ਕਰਤੀ ਜਾਂ?
ਬੋਲਾ ਬਈ ਅੱਠ ਕਿਲੋ ਹੁਣੇ ਤੇ ਹਲੇ ਰੈਡੀ ਆ।
ਅੱਠ ਕਿਲੋ ਬਾਈ ਕਹਿੰਦਾ ਬੋਲਾ ਇਹਦੇ ਥੱਲੇ ਆਪਾਂ ਚੋੜਿਆ। ਰਾਤ ਝੋਟੀ ਸੂਈ ਆ ਦੋਸਤੋ। ਸੂਆ ਕਿੰਨਵਾਂ ਸੂਈ ਆ ਇਹ?
ਦੂਜਾ ਸੂਆ ਸੂਈ ਬਈ।
ਦੂਜਾ ਸੂਆ ਵੀਰ ਕਹਿੰਦਾ। ਆ ਤੁਸੀਂ ਚੈੱਕ ਕਰ ਲਓ ਵੀਰੇ। ਮੁੱਲ ਵਾਜਬ ਜਾਇਜ਼ ਮੁੱਲ ਰਹਿਣਗੇ, ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਮੁੱਲ ਮੰਗਿਆ ਜਾਂਦਾ ਹੁੰਦਾ ਦੋਸਤੋ। ਲੱਖ ਵਾਲੀ ਦਾ ਕੋਈ ਦੋ ਨਹੀਂ ਮੰਗ ਸਕਦਾ ਤੇ ਦੋ ਵਾਲੀ ਤੁਹਾਨੂੰ ਕੋਈ ਪੰਜਾਹ ਹਜ਼ਾਰ ਚ ਨਹੀਂ ਦਿੰਦਾ। ਆ ਤੁਸੀਂ ਆਪ ਚੈੱਕ ਕਰ ਲਓ। ਹੂੰ, ਕੋਈ ਨਾ ਬਾਈ, ਬੱਚੇ ਦਾ ਕਰਦੀ ਆ, ਬੰਨ ਲਾ।
ਬੱਚੇ ਦਾ ਵਾਲਾ ਕਹਿੰਦੇ ਆ ਕਿ ਰਾਤ ਹੀ ਵਿਆਹੀ ਆ।
ਹੂੰ, ਬੰਨ ਲਾ ਬੰਨ ਲਾ ਬੰਨ ਲਾ। ਆ ਤੁਸੀਂ ਲੇਵੇ ਦੀ ਚੈੱਕ ਕਰ ਲਓ। ਆਹ ਲੈ ਕਰ ਲਓ ਬਾਈ ਚੈੱਕ।
ਲੇਵੇ ਦੀ ਬਈ ਆਪਾਂ ਜੇ ਆਪਾਂ ਤਾਜੀ ਦੀ ਵੀਡੀਓ ਆਖੀ ਤੈਨੂੰ ਜਮਾ ਤਾਜੀ ਦੇ ਦਾਂਗੇ, ਫੁੱਲ ਭਰਦੀ ਆ ਬਈ।
ਅੱਛਾ।
ਹਾਂ, ਹੁਣ ਆਪਾਂ ਉਹ ਕੀਤੀ ਆ, ਆਪਣੀ ਕੋਲ ਜਮਾ ਸੂਈ ਦੀ ਵੀਡੀਓ ਹੈਗੀ, ਜੇਰ ਜੂਰ ਜਮਾ ਓਕੇ ਪਈ ਆ।
ਹੂੰ, ਇਹਦਾ ਕੀ ਭਾਰ ਹੋਊਗਾ?
ਇਹਦਾ ਭਾਰ ਹੋਊਗਾ ਬਈ ਛਿਆਸੀ ਹਜ਼ਾਰ ਇਹਦਾ ਵੀ।
ਇਹਦਾ ਵੀ ਛਿਆਸੀ?
ਹਾਂ, ਇਹ ਚੋਂ ਵੀ ਕੋਈ ਹਜ਼ਾਰ ਪੰਜ ਸੌ ਰੁਪਇਆ ਮਾਣ ਹੀ ਹੋਊਗਾ।
ਠੀਕ ਆ। ਇਹਦਾ ਵੀ ਹੂੰ, ਇਹਦਾ ਵੀ ਦੋਸਤੋ ਛਿਆਸੀ ਹਜ਼ਾਰ ਮੁੱਲ ਆ। ਬਹਿਣੀ ਵਾਲੇ ਪਾਸੇ ਮਾੜੀਆਂ ਮੋਟਾਂ ਭਲਾ ਕੇ ਸਾਈਡ ਆ ਮਾੜੀ ਮੋਟੀ।
ਭਾਲੀ ਆ ਭਾਲੀ ਬਈ।
ਠੀਕ ਹੈ।
ਹਾਂ,
ਦੋ ਨਗ ਦੋਸਤੋ, ਇਹਨਾਂ ਦੋਨਾਂ ਦਾ ਛਿਆਸੀ ਛਿਆਸੀ ਮੁੱਲ ਆ। ਨੰਬਰ ਇੱਕ ਤੇ ਜੇ ਚੰਗਾ ਦੁੱਧ ਤੁਸੀਂ ਵੱਧ ਵਾਲੀ ਬਾਈ ਖਰੀਦਣੀ ਆ, ਉਹੋ ਜਿਹਾ ਥੋੜਾ ਜਿਹਾ ਭਾਅ ਵਧ ਜਾਂਦਾ। ਇੱਕ ਲੱਖ ਤੇ ਵੀਹ ਹਜ਼ਾਰ ਬਾਈ ਨੇ ਇਹਦੀ ਡਿਮਾਂਡ ਰੱਖੀ ਹੋਈ ਆ।
ਥੋੜਾ ਬਹੁਤ ਮਾਨਤਾਨ ਹੋ ਜੂ ਬਈ।
ਹਾਂ, ਜਿਹੜਾ ਭਰਾ ਆਊਗਾ ਤਸੱਲੀ ਕਰਕੇ ਤੁਸੀਂ ਬਾਈ ਨਾਲ ਸੌਦਾ।
ਆਪਦਾ ਹਾਂ ਤਸੱਲੀ ਆਪਣੇ ਘਰ ਦੀ ਪੂਰੀ ਜ਼ਿੰਮੇਵਾਰੀ ਦੇਵਾਂ ਬਈ। ਠੀਕ ਹੈ, ਜਦੋਂ ਇੱਥੋਂ ਗੇਟੋਂ ਬਾਹਰ ਹੋ ਗਈ, ਅਗਲਾ ਹੁਣ ਜਾ ਕੇ ਸੇਵੇ ਨਾ ਕਰੇ, ਆਖੇ ਬਈ ਤੂੰ ਅਠਾਰਾਂ ਕਹਿੰਦੇ ਅਠਾਰਾਂ ਦਿੱਤਾ ਨਹੀਂ।
ਹੂੰ ਹੂੰ,
ਠੀਕ ਹੈ, ਆਪਣੇ ਕੋਲ ਜੇ ਸੂਈ ਹੁੰਦੀ ਆਪਾਂ ਚਵਾ ਕੇ ਦੇਣਾ ਸੀ ਬਈ।
ਹਾਂ, ਸਹੀ ਹੈ, ਸਹੀ ਹੈ ਬਾਈ।
ਹਾਂ।
ਵੀਡੀਓ ਦੇਖਣ ਲਈ ਸੱਜਣੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।